ਸਤਿ ਸ੍ਰੀ ਅਕਾਲ ਸੱਜਣੋ, ਸਵਾਗਤ ਕਰਦੇ ਹਾਂ ਤੁਹਾਡਾ ਕੰਬੋਜ ਡੇਅਰੀ ਫਾਰਮ ਤੇ। ਰਿਕੁਐਸਟ ਬੇਨਤੀ ਕਰਦੇ ਹਾਂ, ਚੈਨਲ ਨੂੰ ਕਰ ਲਿਓ subscribe, like, comment, share, bell icon ਦਾ ਬਟਨ ਆਲ ਤੇ ਸਿਲੈਕਟ ਕਰ ਲਿਓ, ਤੁਹਾਨੂੰ ਨੋਟੀਫਿਕੇਸ਼ਨ ਆਪਣੀ ਵੀਡੀਓ ਦੀ ਮਿਲ ਸਕੇ। ਐਡਰੈਸ ਨੋਟ ਕਰਾਈਏ ਜੀ, ਸ਼ਹਿਰ ਪੱਟੀ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਆਪਣੀ ਪੱਟੀ ਆ। ਨੋਟ ਕਰਿਓ ਮੋਬਾਈਲ ਨੰਬਰ 9855016048, 9855016048। ਅੱਜ ਆਪਾਂ ਤੁਹਾਨੂੰ ਇੱਕ ਝੋਟੀ ਵਿਖਾਉਂਦੇ ਹਾਂ, ਬੂਰੀ ਕੁੰਡੀ ਝੋਟੀ, ਗੱਭਣ ਤਿਆਰ ਖੜੀ ਆ। ਦੁੱਧ ਇਹਨੇ ਪਹਿਲੇ ਸੂਏ ਮਾਲਕਾਂ ਤੋਂ ਆਪਾਂ ਪਤਾ ਕੀਤਾ, ਦੁੱਧ ਪਹਿਲੇ ਸੂਏ ਇਹਨੇ ਦਿੱਤਾ ਸੀ 13-14 ਕਿਲੋ, ਐਰਕੀ 15 ਪਲੱਸ ਝੋਟੀ ਗਰੰਟੀ ਤੇ ਕੋਈ ਲੈ ਜੇ। ਵੀਰ ਜੀ ਬੇਨਤੀ ਆ ਕਿ ਜੇ ਕਿਸੇ ਵੀਰ ਦਾ ਫੋਨ ਨਾ ਚੁੱਕਿਆ ਜਾਵੇ, ਤੁਸੀਂ WhatsApp ਤੇ ਮੈਸੇਜ ਕਰ ਦਿਓ, ਤੁਹਾਨੂੰ ਆਪਣੇ ਆਪ ਹੀ ਆਪਣੀ ਲੋਕੇਸ਼ਨ, ਕੰਟੈਕਟ ਨੰਬਰ, ਜੋ ਵੀ ਸਾਰਾ ਐਡਰੈਸ ਆਪਣਾ ਤੁਹਾਨੂੰ ਮਿਲ ਜੂਗਾ। ਹਰ ਵਕਤ ਆਪਣੇ ਕੋਲ ਤਿੰਨ ਚਾਰ ਪਸ਼ੂ ਆਪਣੇ ਕੋਲ ਹੁੰਦੇ ਹੀ ਆ, ਡੰਗਰ ਆਪਣੇ ਕੋਲ ਝੋਟੀਆਂ ਟੌਪ ਦੀਆਂ ਸੱਜਣਾ। ਤੁਸੀਂ ਆਪਾਂ ਨੂੰ WhatsApp ਤੇ ਮੈਸੇਜ ਕਰ ਦਿਓ, ਤੁਹਾਨੂੰ ਆਟੋਮੈਟਿਕ ਆਪਣਾ ਮੈਸੇਜ ਮਿਲ ਜੂਗਾ। ਜੇ ਗੱਲ ਕਰੀਏ ਸੱਜਣੋ ਇਹਦੇ ਰੇਟ ਦੀ, ਰੇਟ ਆਪਾਂ ਇਹਦਾ ਫੋਨ ਤੇ ਕਰਨਾ ਵਾ, ਫੋਨ ਕਰਿਓ, ਤੁਹਾਡਾ ਮਾਣ ਤਾਣ ਖੁੱਲ੍ਹਾ ਕਰਾਂਗੇ ਵੀਰ ਜੀ। ਬਹੁਤ ਬਹੁਤ ਧੰਨਵਾਦ ਸੱਜਣੋ ਵੀਡੀਓ ਵੇਖਣ ਲਈ। ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ।